ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਨਵੀਂ ਚੀਜ਼ ਦੱਸਣ ਜਾ ਰਿਹਾ ਜਿਹੜੀ ਪੰਦਰਾਂ ਅਗਸਤ ਤੋਂ ਚੱਲਣ ਜਾ ਰਹੀ ਹੈ ਆਪਣੇ ਦੇਸ਼ ਦੇ ਵਿੱਚ। ਤਾਂ ਤੁਸੀਂ ਕੀ ਕਰਨਾ, ਜਿੰਨੇ ਵੀ ਟਰੈਵਲ ਵੱਧ ਤੋਂ ਵੱਧ ਕਰਦੇ ਨੇ, ਮਤਲਬ ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਕਰਨੀ ਆ, ਕਿਉਂਕਿ ਨਿਤਿਨ ਗਡਕਰੀ ਨੇ ਇੱਕ ਅਨਾਉਂਸਮੈਂਟ ਕੀਤੀ ਆ। ਉਹਦੇ ਵਿੱਚ ਕੀ ਕਿਹਾ, ਇੱਕ ਫਾਸਟੈਗ ਤੁਸੀਂ ਬਣਵਾਉਣਾ ਸਾਲ ਦੇ ਵਿੱਚ ਇੱਕ, ਤੇ ਉਹਦੀ ਤਿੰਨ ਹਜ਼ਾਰ ਰੁਪਏ ਫੀਸ ਹੋਣੀ ਆ, ਉਹਦੀ ਸਾਲ ਭਰ ਦੀ ਵੈਲਿਡਿਟੀ ਆ, ਤੇ ਤੁਸੀਂ ਦੋ ਸੌ ਯਾਤਰਾ ਉਹਦੇ ਉੱਤੋਂ ਦੀ ਬਿਲਕੁਲ ਫ੍ਰੀ ਦੇ ਵਿੱਚ, ਕੋਈ ਵੀ ਟੋਲ ਪਲਾਜ਼ਾ ਹੋਵੇ, ਨੈਸ਼ਨਲ ਹਾਈਵੇ ਹੋਵੇ, ਉਹ 'ਤੇ ਲੱਗਿਆ ਹੋਵੇ, ਤੇ ਉਹਨੂੰ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਪਾਸ ਕਰ ਸਕਦੇ ਹੋ। ਉਹਦੀ ਫੀਸ ਹੈਗੀ ਆ ਤਿੰਨ ਹਜ਼ਾਰ ਰੁਪਈਆ। ਤੁਸੀਂ ਸਾਲ ਭਰ ਦੀ ਤਿੰਨ ਹਜ਼ਾਰ ਰੁਪਈਏ ਦੀ ਐਂਟਰੀ ਕਰਾਉਣੀ ਆ, ਉਹਦੇ ਨਾਲ ਸਾਲ ਭਰ ਤੁਹਾਡੀ ਯਾਤਰਾ ਜਿਹੜੀ ਬਿਲਕੁਲ ਫ੍ਰੀ ਹੋ ਜੂਗੀ ਦੋ ਸੌ ਟੋਲ ਪਲਾਜ਼ੇ ਤੱਕ। ਦੋ ਸੌ ਯਾਤਰਾ ਬਿਲਕੁਲ ਫ੍ਰੀ ਹੋਣੀਆਂ ਨੇ। ਮਤਲਬ ਜੇ ਆਪਾਂ ਹਿਸਾਬ ਲਾਈਏ ਮੋਟਾ-ਮੋਟਾ, ਤਾਂ ਆਪਾਂ ਕਿਸੇ ਵੀ ਟੋਲ ਪਲਾਜ਼ੇ ਉੱਤੋਂ ਦੀ ਲੰਘਦੇ ਹਾਂ ਤਾਂ ਆਪਾਂ ਨੂੰ ਚਾਲੀ ਪੰਜਾਹ ਰੁਪਏ ਆਰਾਮ ਨਾਲ ਦੇਣੇ ਪੈਂਦੇ ਨੇ ਹਰੇਕ ਟੋਲ ਪਲਾਜ਼ੇ ਤੇ। ਤੇ ਜੇ ਕਈ ਵਾਰੀ ਆਪਣੇ ਕੋਲੇ ਫਾਸਟੈਗ ਨਹੀਂ ਹੈਗਾ ਤਾਂ ਡੇਢ ਸੌ ਵੀ ਦੇਣਾ ਪੈਂਦਾ, ਦੋ ਸੌ ਵੀ ਦੇਣਾ ਪੈਂਦਾ ਤੇ ਸੌ ਰੁਪਈਆ ਵੀ ਕਿਤੇ ਨਾ ਕਿਤੇ ਦੇਣਾ ਪੈਂਦਾ। ਪਰ ਜੇ ਆਪਾਂ ਹਿਸਾਬ ਲਾਈਏ ਮੋਟਾ-ਮੋਟਾ, ਤੇ ਜੇ ਆਪਾਂ ਤਿੰਨ ਹਜ਼ਾਰ ਰੁਪਈਆ ਵੀ ਪਾਉਣਾ, ਤੇ ਜਿਹੜਾ ਬੰਦਾ ਜ਼ਿਆਦਾ ਟਰੈਵਲ ਕਰਦਾ ਉਹਨੂੰ ਫਾਇਦਾ, ਦੂਜੇ ਬੰਦੇ ਨੂੰ ਕੋਈ ਫਾਇਦਾ ਨਹੀਂ। ਤੇ ਜਿਹੜਾ ਬੰਦਾ ਦੋ ਸੌ ਮਤਲਬ ਯਾਤਰਾ ਟਰੈਵਲ ਕ੍ਰਾਸ ਕਰ ਜਾਂਦਾ, ਮਤਲਬ ਟੋਲ ਪਲਾਜ਼ੇ ਦੋ ਸੌ ਕ੍ਰਾਸ ਕਰ ਜਾਂਦਾ ਸਾਲ ਦੇ ਵਿੱਚ, ਉਹਨੂੰ ਇੱਕ ਟੋਲ ਪਲਾਜ਼ਾ ਪੈਣਾ ਪੰਦਰਾਂ ਸੌ ਰੁਪਏ, ਆਹ ਪੰਦਰਾਂ ਰੁਪਈਆਂ ਦਾ, ਕਿਉਂਕਿ ਤਿੰਨ ਹਜ਼ਾਰ ਰੁਪਈਏ ਦੇ ਵਿੱਚ ਤੁਸੀਂ ਦੋ ਸੌ ਟੋਲ ਪਲਾਜ਼ਾ ਬਿਲਕੁਲ ਫ੍ਰੀ ਦੇ ਵਿੱਚ ਕ੍ਰਾਸ ਕਰ ਸਕਦੇ ਹੋ। ਇੱਕ ਟੋਲ ਪਲਾਜ਼ੇ ਦੀ ਫੀਸ ਤੁਹਾਨੂੰ ਪੈਣੀ ਹੈ ਪੰਦਰਾਂ ਰੁਪਈਏ। ਤੇ ਇਹ ਪੰਦਰਾਂ ਅਗਸਤ ਤੋਂ ਇਹ ਸਕੀਮ ਲਾਂਚ ਹੋਣ ਜਾ ਰਹੀ ਹੈ, ਤੇ ਜੇ ਕਿਸੇ ਨੇ ਇਹ ਚੀਜ਼ ਦਾ ਫਾਇਦਾ ਉਠਾਉਣਾ, ਉਹ ਵੀ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸ ਦੂੰਗਾ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਉਹਨਾਂ ਲੋਕਾਂ ਤੱਕ ਕਰਿਓ ਜਿਹੜੇ ਜ਼ਿਆਦਾ ਟਰੈਵਲ ਕਰਦੇ ਨੇ, ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਧੰਨਵਾਦ।